ਤੇ ਗੁੜੀਆ ਮੇਰੀ ਨੇ ਕੁਛ ਨਾ ਪੈਸੇ ਜਮ੍ਹਾਂ ਕੀਤੇ, 7-8 ਹਜ਼ਾਰ ਰੁਪਇਆ ਇਸ ਵਿੱਚ, ਚੈਨੀਆਂ ਸੀ ਚਾਂਦੀ ਦੀਆਂ, 1.5-2 ਤੋਲੇ ਦੀਆਂ ਹੋਣੀਆਂ, ਉਹ ਵੀ ਕੱਢ ਕੇ ਲੈ ਗਏ ਆ। ਤੇ ਜਦ ਕਿ ਮੈਂ ਦੇਖਦੀ ਪਈ ਕਿ ਦਰਵਾਜ਼ਾ ਬਾਹਰੋਂ ਬੰਦ ਆ, ਤੇ ਮੈਨੂੰ ਸ਼ੱਕ ਪਿਆ ਕਿ ਉੱਪਰ ਇੱਕ ਖਿੜਕੀ ਮੈਂ ਉੱਥੇ ਦੇਖਦੀ, ਮੈਂ ਜਦੋਂ ਉਹ ਦੇਖਿਆ ਨਾ, ਉਹ ਪੂਰੀ ਖੁੱਲ੍ਹੀ ਪਈ ਸੀ। ਗੁੜੀਆਂ ਮੇਰੇ ਇਕੱਲੀਆਂ ਘਰ ਹੁੰਦੀਆਂ, ਜਿੱਦਾਂ ਇੱਧਰੋਂ ਦਰਵਾਜ਼ਾ ਉਹ ਬੰਦ ਕਰਕੇ ਉੱਤੋਂ ਦੀ ਕੋਈ ਆ ਜਾਏ, ਕੋਈ ਹਰਜ ਮਰਜ ਹੋ ਜਾਂਦੀ ਸਾਡੇ ਕੇ ਬੱਚੇ ਦੇ ਨਾਲ। ਤੇ ਇੱਥੇ ਗਲੀ ਸਾਡੇ ਵਿੱਚ ਵੀ ਦਿਨੇ ਦੁਪਹਿਰੀ ਮੋਟਰ ਦੋ ਸਾਈਕਲ ਦੇ ਚੋਰੀ ਹੋਏ ਆ। ਗੱਲ ਇੱਦਾਂ ਹੋਈ ਆ ਕਿ ਅਸੀਂ ਬਾਹਰ ਗਏ ਹੋਏ ਸੀ, ਅਸੀਂ ਬਾਜ਼ਾਰ ਵੀ ਬੱਚਿਆਂ ਦੇ ਨਾਲ ਹੀ ਗਏ ਹੋਏ ਸੀ, ਤੇ ਅਸੀਂ ਘਰ ਆਏ ਹਾਂ ਤੇ ਘਰ 5:30 ਵਜੇ ਨਾਲ ਹੀ ਆਏ ਹਾਂ। ਤੇ ਆਣ ਕੇ ਜਦ ਦੇਖਿਆ ਨਾ, ਤੇ ਕੁਝ ਪਹਿਲੇ ਤੇ ਮੈਨੂੰ ਇੱਕ ਰੂਮ 'ਚ ਇੱਦਾਂ ਲੱਗਿਆ ਕਿ ਗਲਾਸ ਸਮਾਨ ਰੱਖਿਆ ਹੋਇਆ ਸੀ ਕੱਚ ਦਾ, ਡਿੱਗਿਆ ਸੀ, ਤੇ ਮੈਨੂੰ ਲੱਗਾ ਕਿ ਵੈਸੇ ਹੀ ਡਿੱਗਿਆ ਹੋਇਆ ਹੈ। ਤੇ ਬੇਟੀ ਦੂਸਰੇ ਰੂਮ 'ਚ ਗਈ ਤੇ ਉਹ ਕਹਿ ਰਹੀ ਕਿ ਮੰਮੀ, ਮੇਰੀ ਅਲਮਾਰੀ 'ਚ ਪੂਰਾ ਖਲਾਰਾ ਪਿਆ ਹੋਇਆ ਆ। ਤੇ ਚਲੋ ਮੈਂ ਜਦੋਂ ਉਹਨੇ ਮੈਨੂੰ ਕਿਹਾ ਕਿ ਮੰਮੀ, ਅਲਮਾਰੀ ਪੂਰੀ ਇੱਦਾਂ ਹੋਈ, ਤੇ ਮੈਂ ਰੁਕੋ ਇੱਕ ਮਿੰਟ, ਮੈਨੂੰ ਦੇਖ ਲੈਣ ਦਿਓ। ਤੇ ਮਤਲਬ ਮੈਂ ਜਦੋਂ ਚੈੱਕ ਕੀਤਾ ਨਾ, ਸਾਰੇ ਬੈੱਡ ਬੁੱਡ ਸਭ ਹੀ ਸਾਰੀ ਜਗ੍ਹਾ ਮਤਲਬ ਵੀ ਕੋਈ ਕਿਸੇ ਨੇ ਦੇਖਿਆ ਹੋਇਆ, ਫੋਲਾ ਫਲਾਈ ਕੀਤੀ ਹੋਈ ਆ। ਤੇ ਮੈਨੂੰ ਸ਼ੱਕ ਪਿਆ ਕਿ ਕੋਈ ਘਰ ਵਿੱਚ ਆਇਆ। ਤੇ ਸਾਡੀ ਸ਼ੋਪ ਆ, ਸ਼ੋਪਾਂ 'ਤੇ ਕੰਪਿਊਟਰ ਵਗੈਰਾ ਰੱਖੇ ਹੋਏ ਆ, ਸਮਾਨ ਕੀਮਤੀ ਉੱਥੇ ਸਾਰਾ ਪਿਆ ਹੈ। ਤੇ ਗੁੜੀਆ ਦੌੜ ਕੇ ਉੱਧਰ ਨੂੰ ਆਈ ਤੇ ਦੇਖਿਆ ਇਸ ਮੌਕੇ 'ਤੇ ਕਿ ਸਾਡੀ LED ਨਹੀਂ ਹੈਗੀ। ਤੇ ਫਿਰ ਗੁੜੀਆ ਨੇ ਹੋਰ ਵੀ ਸਮਾਨ ਚੈੱਕ ਕੀਤਾ, ਤੇ ਗੁੜੀਆ ਮੇਰੀ ਨੇ ਕੁਛ ਨਾ ਪੈਸੇ ਜਮ੍ਹਾਂ ਕੀਤੇ, 7-8 ਹਜ਼ਾਰ ਰੁਪਇਆ ਇਸ ਵਿੱਚ, ਚੈਨੀਆਂ ਸੀ ਚਾਂਦੀ ਦੀਆਂ, 1.5-2 ਤੋਲੇ ਦੀਆਂ ਹੋਣੀਆਂ, ਉਹ ਵੀ ਕੱਢ ਕੇ ਲੈ ਗਏ ਆ। ਤੇ ਜਦ ਕਿ ਮੈਂ ਦੇਖਦੀ ਪਈ ਕਿ ਦਰਵਾਜ਼ਾ ਬਾਹਰੋਂ ਬੰਦ ਆ, ਤੇ ਮੈਨੂੰ ਸ਼ੱਕ ਪਿਆ ਕਿ ਉੱਪਰ ਇੱਕ ਖਿੜਕੀ ਮੈਂ ਉੱਥੇ ਦੇਖਦੀ, ਮੈਂ ਜਦੋਂ ਉਹ ਦੇਖਿਆ ਨਾ, ਉਹ ਪੂਰੀ ਖੁੱਲ੍ਹੀ ਪਈ ਸੀ।
ਜਿਹੜੀ ਮੇਨ ਡੋਰ, ਤੁਹਾਡਾ ਮੇਨ ਦਰਵਾਜ਼ਾ ਬੰਦ ਸੀ?
ਹਾਂਜੀ, ਉਹ ਹਾਂਜੀ ਹਾਂਜੀ, ਪਿਛਲੀ ਖਿੜਕੀ ਰਾਹੀਂ ਆਏ ਆ।
ਉਹ ਫਿਰ ਪਿਛਲੀ ਖਿੜਕੀ ਥਾਣੀ ਆਏ ਆ?
ਤੇ ਉਹ ਜੇ ਮੈਂ ਦੇਖਿਆ, ਪੂਰੀ ਖੁੱਲ੍ਹੀ ਪਈ ਸੀ। ਨੁਕਸਾਨ ਕਰ ਗਿਆ ਕਿ ਉਹ ਸਮਾਨ ਹੁਣ ਅਸੀਂ ਇੰਨੀ ਮਹਿੰਗੀ LED ਲਈ ਸੀ, ਉਹ ਅਸੀਂ ਕੰਪਿਊਟਰ ਦੇ ਨਾਲ ਅਸੀਂ ਐਡੀਟਿੰਗ ਦਾ ਕੰਮ ਕਰਦੇ ਹੈਗੇ ਆ, ਤੇ ਸਾਨੂੰ ਪਤਾ ਵੀ ਕਿੰਨੀ ਮਹਿੰਗੀ ਮਿਲਦੀ ਆ। ਅਸੀਂ ਤਾਂ ਅਜੇ ਤੱਕ ਪੈਸੇ ਵੀ ਨਹੀਂ ਉਹਦੇ ਦਿੱਤੇ, ਅਸੀਂ ਕਿਸ਼ਤਾਂ 'ਤੇ ਲਈ ਹੋਈ ਆ, ਝੂਠ ਨਹੀਂ ਆ। ਤੇ ਕਿ ਹੁਣ ਕੁਛ ਕੁਛ ਕੀਤਾ ਜਾਏ, ਸਾਡੇ ਬੱਚੇ ਵੀ ਇਕੱਲੇ ਘਰ ਹੀ, ਗੁੜੀਆਂ ਮੇਰੇ ਇਕੱਲੀਆਂ ਘਰ ਹੁੰਦੀਆਂ, ਜਿੱਦਾਂ ਇੱਧਰੋਂ ਦਰਵਾਜ਼ਾ ਉਹ ਬੰਦ ਕਰਕੇ ਉੱਤੋਂ ਦੀ ਕੋਈ ਆ ਜਾਏ, ਕੋਈ ਹਰਜ ਮਰਜ ਹੋ ਜਾਂਦੀ ਸਾਡੇ ਕੇ ਬੱਚੇ ਦੇ ਨਾਲ। ਤੇ ਇਹ ਬੜੀ ਮਤਲਬ ਵੀ ਗੱਲ ਖਰਾਬ ਚੰਗੀ ਨਹੀਂ ਹੈਗੀ, ਇੱਦਾਂ ਵੀ ਡਰ ਲੱਗਦਾ ਹੁਣ ਸਾਨੂੰ। ਚੋਰੀਆਂ ਹੋਈਆਂ ਕਿ ਸਾਡੇ ਪੜੋਸੀ ਸੀ ਇੱਥੇ ਅਪ੍ਰੈਲ ਦੇ ਮਹੀਨੇ, ਉਹਨਾਂ ਦੇ ਵੀ ਰਾਤੀ 3:30 ਵਜੇ ਕੋਈ ਆਇਆ ਤੇ ਤਾਲੇ ਸਾਰੇ ਤੋੜ ਗਿਆ ਆ ਤੇ ਸਮਾਨ ਕੱਢ ਕੇ ਲੈ ਗਏ। ਮੈਂ ਉਹ ਆਂਟੀ ਹੁਣਾਂ ਵੱਲ ਵੀ ਗਈ, ਉਹ ਆਂਟੀ ਹੁਣੇ ਵੀ ਕਹਿ ਰਹੀ ਸਾਡਾ ਕਾਫੀ ਕੁਝ ਚੋਰੀ ਹੋ ਗਿਆ ਆ। ਤੇ ਇੱਥੇ ਗਲੀ ਸਾਡੇ ਵਿੱਚ ਵੀ ਦਿਨੇ ਦੁਪਹਿਰੀ ਮੋਟਰ ਦੋ ਸਾਈਕਲ ਜੋ ਚੋਰੀ ਹੋਏ ਆ। ਵੀ ਲਗਾਤਾਰ ਮੈਂ ਜਦੋਂ ਇੱਥੇ ਆਈ ਹੋਈ ਹਾਂ ਨਾ ਸਾਲ ਇੱਕ, ਮੈਂ ਲਗਾਤਾਰ ਆ ਚੋਰੀਆਂ ਦੇਖਦੀ ਪਈ ਹਾਂ ਕਿ ਲਗਾਤਾਰ ਦਿਨੇ ਦੁਪਹਿਰੀ ਚੋਰੀਆਂ ਹੁੰਦੀਆਂ ਪਈਆਂ ਹੈ। ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਮੈਂ ਕਹਿ ਰਹੀ, ਮੈਂ ਖੁਦ ਹੀ ਇੱਕ ਔਰਤ ਹਾਂ, ਜਿੱਦਾਂ ਮੈਂ ਇਕੱਲੀ ਘਰ ਹਾਂ, ਕੋਈ ਜਿੱਦਾਂ ਇੱਦਾਂ ਹੋ ਰਿਹਾ ਸਿੱਧਾ ਕੋਈ ਦੁਕਾਨ ਦੇ ਅੰਦਰ। ਇਹ ਇੱਦਾਂ ਵੀ ਹੋਇਆ ਕਿ ਨਸ਼ੇੜੀ ਜਿਹੜੇ ਹੈਗੇ ਆ ਨਾ, ਉਹ ਵੀ ਦੋ ਤਿੰਨ ਵਾਰੀ ਇੱਦਾਂ ਸਾਡੇ ਮਤਲਬ ਤੇ ਸ਼ੋਪ ਦੇ ਵਿੱਚ ਆ ਗਏ ਕਿ ਮੈਂ ਇਕੱਲੀ, ਮੈਂ ਬਾਹਰ ਕੱਢਦੀ, ਮੇਰੀਆਂ ਬੇਟੀਆਂ ਹੁਣ ਇਕੱਲੀਆਂ ਤੇ ਉਹ ਕੀ ਕਰ ਲੈਣਗੀਆਂ।